ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰਵੀਨ ਸ਼ਰਮਾ ਔਰ ਇਸ ਵੇਲੇ ਅਸੀਂ ਚੰਡੀਗੜ੍ਹ ਦੇ ਵਿੱਚੋਂ ਲੰਘ ਰਹੇ ਸੀਗੇ ਔਰ ਇੱਕ ਬਹੁਤ ਅਜੀਬ ਜਿਹੀ ਸਾਡੇ ਨਾਲ ਘਟਨਾ ਵਾਪਰੀ। ਇੱਕ ਸਾਡੇ ਕੋਲੇ ਭਰਾ ਆਇਆ ਸਾਡੀ ਕਾਰ ਦੇ ਕੋਲੇ ਤੇ ਆ ਜਿਹੜੀ ਚੀਜ਼ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ, ਉਹ ਸਾਡੇ ਕਾਰ ਦਾ ਦਰਵਾਜ਼ਾ ਖੜਖੜਾਇਆ ਉਹਨੇ ਤੇ ਉਹ ਅਸੀਂ ਉਹਨੂੰ ਲੈਣਾ ਨਹੀਂ ਸੀ ਚੀਜ਼ ਨੂੰ ਹਾਲਾਂਕਿ, ਤੇ ਸਾਨੂੰ ਪਤਾ ਨਹੀਂ ਲੱਗਿਆ ਕਿ ਹੈ ਕੀ ਚੀਜ਼, ਹਾਲੇ ਵੀ ਨਹੀਂ ਪਤਾ ਲੱਗਿਆ ਮੈਨੂੰ, ਮੈਂ ਵੈਸੇ ਪੁੱਛਦਾ ਵਾਂ, ਪਰ ਅਸੀਂ ਉਹਦੀ ਮਦਦ ਕਰਨੀ ਚਾਹੀ ਭਰਾ ਦੀ ਕਿ ਇਦਾਂ ਹੀ ਉਹਦੀ ਮਦਦ ਕਰ ਦਿੰਦੇ ਆ। ਪਰ ਉਸ ਨੌਜਵਾਨ ਨੇ ਸਾਡੇ ਤੋਂ ਪੈਸੇ ਨਹੀਂ ਲਏ, ਸਾਨੂੰ ਕਹਿੰਦੇ ਬਾਈ ਜੀ ਮੈਂ ਭੀਖ ਨਹੀਂ ਮੰਗਦਾ। ਉਹ ਨੌਜਵਾਨ ਮੇਰੇ ਨਾਲ ਹੈ ਇਸ ਵੇਲੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਨੌਜਵਾਨ ਕੁਲਵੰਤ singh ਹੈ ਜੀ ਤੇ ਇਹ ਕਹਿੰਦੇ ਕਿ ਅਸੀਂ ਉਹਨਾਂ ਨੂੰ ਜਦੋਂ ਪੈਸੇ ਦਿੱਤੇ ਤੇ ਇਹ ਕਹਿੰਦੇ ਕਿ ਨਹੀਂ, ਤੁਸੀਂ ਮੈਥੋਂ ਚੀਜ਼ ਲਓ। ਇਹ ਬਾਈ ਜੀ ਇਹ ਕੀ ਚੀਜ਼ ਹੈ ਵੈਸੇ?
ਇਹ ਬੱਚੇ ਦੀ ਹੈ ਤਾਂ ਮੈਂ ਜਿਵੇਂ ਬੱਚੇ ਬਣਾ ਸਕਦੇ ਹਾਂ।
ਕਿਸ਼ਤੀ ਦਾ ਮਾਡਲ, ਕਿਸ਼ਤੀ ਦਾ ਮਾਡਲ।
ਅੱਛਾ, ਕਿਸ਼ਤੀ ਦਾ ਮਾਡਲ ਆ।
ਹਾਂਜੀ, ਪਜ਼ਲ।
ਤੇ ਤੁਸੀਂ ਮਤਲਬ ਅਸੀਂ ਜਦੋਂ ਤੁਹਾਨੂੰ ਕਿਹਾ ਕਿ ਅਸੀਂ ਸ਼ਰਮਿੰਦਗੀ ਮਹਿਸੂਸ ਕੀਤੀ ਕਿ ਤੁਹਾਨੂੰ ਪੈਸੇ ਦੇਣੇ ਚਾਹੇ, ਕਿਰਤ ਕਰਕੇ ਖਾਂਦੇ ਹੋ?
ਹਾਂਜੀ, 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 ਹਾਂਜੀ।
ਅੱਛਾ
ਕੋਈ ਐਵੇਂ ਦਿੰਦੇ, ਐਵੇਂ ਨਹੀਂ ਲਵਾਂਗੇ।
ਅੱਛਾ, ਐਵੇਂ ਨਹੀਂ।
ਚੀਜ਼ ਦੇ ਕੇ ਪੈਸੇ ਲੈਂਦੇ।
ਇਹ ਬਾਬੇ ਨਾਨਕ ਦੀ, ਇਹ ਮੇਰੇ ਨਾਲ ਬਾਈ ਨਿਸ਼ਾਨ singh ਵੀ ਨੇ, ਅਸੀਂ ਮਤਲਬ ਇਕੱਠੇ ਟਰੈਵਲ ਕਰ ਰਹੇ ਸੀਗੇ। ਇਹ ਬਾਬੇ ਨਾਨਕ ਦੀ ਕਿਰਤ ਤੇ ਬਾਬੇ ਨਾਨਕ ਦੇ ਉਪਦੇਸ਼ ਤੇ ਪਹਿਰਾ ਦੇਣ ਵਾਲੇ ਬੰਦੇ ਨੇ, ਹਾਲਾਂਕਿ ਤੁਰ ਨਹੀਂ ਸਕਦੇ, ਪਰ ਇਹਨਾਂ ਦੀ ਸੋਚ ਨੇ ਸਾਡੀਆਂ ਅੱਖਾਂ ਦੇ ਵਿੱਚ ਇੱਕ ਵਾਰੀ ਹੰਝੂ ਲਿਆਤੇ ਕਿ ਯਾਰ ਵਾਕਈ ਜਿਹੜੇ ਬੰਦੇ ਕਿਰਤ ਕਰਕੇ ਖਾਣਾ ਚਾਹੁੰਦੇ ਆ ਉਹ ਮਤਲਬ ਭੀਖ ਨਹੀਂ ਮੰਗਦੇ, ਭੀਖ ਉਹਨਾਂ ਨੂੰ ਐਕਸੈਪਟ ਨਹੀਂ। ਕੁਲਵੰਤ singh ਬਾਈ ਦਾ ਨਾਮ ਆ ਔਰ ਬੜਾ ਚੰਗਾ ਲੱਗਿਆ, ਜੀ ਕਰਦਾ ਇਸ ਬੰਦੇ ਦੇ ਪੈਰ ਛੂਹ ਲਵਾਂ ਔਰ ਇਸ ਸੁਨੇਹੇ ਨੂੰ ਤੁਸੀਂ ਵੀ ਵੱਧ ਤੋਂ ਵੱਧ ਜਿਹੜਾ ਵਾ ਇਹਨੂੰ ਵਿਚਾਰੇ ਨੂੰ ਇਹਨੂੰ ਆਪਾਂ ਕਹੀਏ ਕਿ ਪਹੁੰਚਾਓ ਲੋਕਾਂ ਤੱਕ ਕਿ ਭੀਖ ਮੰਗਣੀ ਨਹੀਂ ਚਾਹੀਦੀ, ਕਿਰਤ ਕਰਕੇ ਖਾਣੀ ਚਾਹੀਦੀ ਹੈ। ਕੁਲਵੰਤ singh ਜੀ, ਮੇਰੇ ਤੇ ਨਿਸ਼ਾਨ ਵੱਲੋਂ ਤੁਹਾਨੂੰ ਸਲਾਮ ਜੀ, ਇਦਾਂ ਹੀ ਮਿਹਨਤ ਕਰਦੇ ਰਹੋ ਬਾਈ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।